ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਪਨੀਰੀ ਦੀ ਤਿਆਰੀ ਕਰਦੇ ਪਏ ਆ, ਰੇਹ ਖਿਲਾਰੀ ਜਾਂਦੇ ਆ ਸਰਦਾਰ ਜੀ। ਆਪਾਂ ਆਏ ਆ ਪਾਣੀ ਲੈ ਕੇ।
ਉਹ ਤੋਂ ਮੰਗਾਉਣੀ ਸੀ ਉਹ ਮੰਗੀ ਜੀ।
ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਪਨੀਰੀ ਉੱਗਰ ਆਵੇ, ਅੱਗੇ ਉੱਗਰੀ ਨਹੀਂ ਪਨੀਰੀ। ਇਹ ਕੀ ਰਲਾਉਣਾ ਬਈ ਰੇ? ਇਹ ਤਾਂ ਦਵਾਈ ਵੀ ਆ ਨਾ।
ਹੂੰ, ਉਹਦੇ ਉੱਤੇ ਹੁੰਦੀ ਆ। ਨਹੀਂ ਹੁਣ ਕੀ ਅੱਗੇ ਹੱਥ ਲੱਗਦਾ ਜ਼ੋਰ ਇੱਥੇ ਤੁਰਨ ਤੇ, ਇੱਥੇ ਜ਼ੋਰ ਲੱਗਦਾ ਤੁਰਨ ਤੇ। ਹਾਂ, ਉੱਥੇ ਫਿਰਦੀ ਪੱਕੇ ਥਾਂ ਤੇ ਭੱਜੀ,
ਹਾਂ, ਵਧੀਆ ਇਹਨੂੰ ਖੁੱਲਾ।
ਇੱਥੇ ਨਹੀਂ ਆਉਣਾ।
ਇੱਥੇ ਜ਼ੋਰ ਲੱਗਦਾ। ਡਾਈ ਲੱਗੀ, ਡਾਈ ਹੈ, ਡਾਈ ਡਾਈ ਲਾਈ ਆ। ਹਾਂ, ਆ ਗਈ ਵੇਖਣ। ਤੂੰ ਤਾਂ ਹੁਣ ਖਿਲਾਰ ਦੇਗੀ, ਤੂੰ ਹੁਣ ਵੀ ਖਿਲਾਰ ਦੇਗੀ ਮਿੰਟੋ ਮਿੰਟੀ। ਹਾਂ, ਡਾਈ ਲੱਗੀ ਆ। ਹਾਂ, ਤੂੰ ਤੇ ਚੱਲ ਉਧਰ।